ਸੀਸੀਟੀਵੀ ਦੀਆਂ ਤਸਵੀਰਾਂ ਮੋਗਾ ਦੇ ਇੱਕ ਢਾਬੇ ਦੀਆਂ ਨੇ। ਇਹਨਾਂ ਤਸਵੀਰਾਂ 'ਚ ਇੱਕ ਪੁਲਿਸ ਮੁਲਾਜ਼ਮ ਦੀ ਦਬੰਗਈ ਸਾਫ਼ ਵੇਖੀ ਜਾ ਸਕਦੀ ਹੈ। ਸੀਸੀਟੀਵੀ ਦੀ ਫੁਟੇਜ ਤੇ ਗੌਰ ਕਰੀਏ ਤਾਂ ਇਸ 'ਚ ਪਹਿਲਾਂ ਇੱਕ ਐਸਐਚਓ, ਜਿਸ ਦਾ ਨਾਂ ਨਵਦੀਪ ਸਿੰਘ ਹੈ, ਉਹ ਢਾਬਾ ਮਾਲਕ ਨੂੰ ਇੱਕ ਨੋਟ ਫੜਾਉਂਦਾ ਹੈ। ਇਸ ਤੋਂ ਬਾਅਦ ਦੋਹਾਂ ਵਿਚਕਾਰ ਕਰੀਬ ਅੱਧਾ ਮਿੰਟ ਤੱਕ ਕੋਈ ਗੱਲਬਾਤ ਹੁੰਦੀ ਹੈ ਅਤੇ ਵੇਖਦੇ ਹੀ ਵੇਖਦੇ ਪੁਲਿਸ ਮੁਲਾਜ਼ਮ ਢਾਬਾ ਮਾਲਕ ਤੇ ਹੱਥ ਚੁੱਕਣਾ ਸ਼ੁਰੂ ਕਰ ਦਿੰਦਾ ਹੈ ਅਤੇ ਉਸ ਨੂੰ ਦੂਜੀ ਥਾਂ ਲੈ ਜਾਂਦਾ ਹੈ। ਅੱਧੇ ਮਿੰਟ ਤੱਕ ਦੋਹਾਂ ਵਿਚਕਾਰ ਕੀ ਗੱਲਬਾਤ ਹੋਈ, ਕਿਹਾ ਨਹੀਂ ਜਾ ਸਕਦਾ, ਲੇਕਿਨ ਬੇਰਹਿਮੀ ਨਾਲ ਕੁੱਟਣ ਪਿੱਛੇ ਕੀ ਕਾਰਨ ਸੀ, ਉਸ ਲਈ ਦੋਹਾਂ ਦੇ ਤਰਕ ਵੱਖੋ ਵੱਖ ਨੇ। ਪੁਲਿਸ ਮੁਤਾਬਕ ਇਸ ਢਾਬੇ 'ਚ ਨਜਾਇਜ਼ ਸ਼ਰਾਬ ਦਾ ਕਾਰੋਬਾਰ ਚੱਲਦਾ ਸੀ, ਜਿਸ ਤੋਂ ਬਚਣ ਲਈ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ।
ਇਹ ਬਿਲਕੁਲ ਗਲਤ ਗੱਲ ਹੈ ਜੀ। ਇਹ ਕਾਫੀ ਸਮੇਂ ਤੋਂ ਇੱਥੇ ਸ਼ਰਾਬ ਪਿਆਉਣ ਦਾ ਆਦੀ ਸੀ ਬਿਨਾਂ ਪਰਮਿਟ ਦੇ। ਜਦੋਂ ਇਹਦੇ ਚੈੱਕ ਕੀਤਾ, ਇਹਦੇ ਚੈਕਿੰਗ ਕਰਨ ਗਏ ਸੀਗੇ ਜੀ, ਜਿਹਦੇ ਤੇ ਇਹ ਪਰਮਿਟ ਕੋਈ ਪੇਸ਼ ਨਹੀਂ ਕਰਕੇ ਆਇਆ। ਕੁੱਟਮਾਰ ਦੀ ਬਿਲਕੁਲ ਗੱਲ ਝੂਠੀ ਹੈ। ਇਹਨੂੰ ਫੜ ਕੇ ਲਿਆਂਦਾ ਤੇ ਪਰਚਾ ਦਿੱਤਾ, ਉਸੇ ਕਰਕੇ ਇਹ ਰੌਲਾ ਪਾ ਰਿਹਾ ਜੀ, ਬਸ that's it.
ਪਰ ਉਹ ਕਹਿ ਰਹੇ ਨੇ ਵੀ ਅਸੀਂ ਕੋਈ ਦਾਰੂ ਦਾ ਨਹੀਂ, ਸਾਡੇ ਕੋਲ ਲਾਇਸੈਂਸ ਵੀ ਹੈਗਾ ਕੋਈ।
ਕੋਈ ਲਾਇਸੈਂਸ ਉਹ ਪੇਸ਼ ਕਰਨ ਜੀ, ਜੇ ਉਹਨਾਂ ਕੋਲ ਲਾਇਸੈਂਸ ਹੈਗਾ ਤਾਂ ਲਾਇਸੈਂਸ ਪੇਸ਼ ਕਰਨ।
ਦੂਜੇ ਪਾਸੇ ਢਾਬਾ ਮਾਲਕ ਦੀ ਮੰਨੀਏ ਤਾਂ ਥਾਣਾ ਅਜੀਤਵਾਲ ਦੇ ਐਸਐਚਓ ਲਈ ਥਾਣੇ 'ਚ ਖਾਣਾ ਭੇਜਿਆ ਗਿਆ ਸੀ ਅਤੇ ਜਦੋਂ ਉਸਨੇ ਪੈਸੇ ਮੰਗੇ ਤਾਂ ਐਸਐਚਓ ਨੇ ਕੁੱਟਣਾ ਸ਼ੁਰੂ ਕਰ ਦਿੱਤਾ ਅਤੇ ਝੂਠਾ ਪਰਚਾ ਦਰਜ ਕਰ ਦਿੱਤਾ। ਢਾਬਾ ਮਾਲਕ ਨੇ ਪਰਚਾ ਰੱਦ ਕੀਤੇ ਜਾਣ ਅਤੇ ਐਸਐਚਓ ਨੂੰ ਮੁਅੱਤਲ ਕੀਤੇ ਜਾਣ ਦੀ ਮੰਗ ਕੀਤੀ ਹੈ।
ਇੱਥੇ ਇਹਨਾਂ ਦਾ ਸੰਤਰੀ ਆਇਆ ਸੀ ਸਮਾਨ ਲੈਣ। ਸਮਾਨ ਸੀਗਾ ਜੀ ਅੱਠ ਸੌ ਰੁਪਏ ਦਾ। ਸਰ, ਮੈਂ ਉਦੋਂ ਸਮਾਨ ਦਾ ਪੰਜ ਸੌ ਰੁਪਏ ਮੰਗਿਆ ਤੇ ਕਹਿੰਦੇ ਵੀ ਐਸਐਚਓ ਸਾਹਿਬ ਦੇ ਜੂਗਾ। ਚਲੋ ਖਾਣਾ ਉਹ ਲੈ ਗਏ। ਉਸ ਤੋਂ ਬਾਅਦ ਐਸਐਚਓ ਦਸ ਮਿੰਟਾਂ ਬਾਅਦ ਆ ਕੇ ਪੰਜ ਸੌ ਰੁਪਈਆ ਇਹਨਾਂ ਨੇ ਮੈਨੂੰ ਦੇਤਾ ਤੇ ਉਦੋਂ ਬਾਅਦ ਹੀ ਇਹ ਮੇਰੇ ਨਾਲ ਕੁੱਟਣ ਲੱਗ ਗਏ ਜੀ। ਇੱਥੋਂ ਕੁੱਟ ਕੇ ਡੰਡ ਬੈਠਕਾਂ ਵੀ ਕਢਾਈਆਂ ਇੱਥੇ ਤੇ ਕੁੱਟ ਕੇ ਮੈਨੂੰ ਥਾਣੇ ਲੈ ਗਏ। ਥਾਣੇ ਵੀ ਡੰਡਿਆਂ ਨਾਲ ਕੁੱਟਿਆ ਉੱਥੇ ਮੈਨੂੰ ਪੁੱਠਾ ਕਰਕੇ, ਤੇ ਨਾਲ ਮੇਰੇ ਸਾਲੇ ਨੂੰ ਅੱਧੇ ਘੰਟੇ ਬਾਅਦ ਬੁਲਾ ਕੇ ਸਾਡੇ ਦੋਨਾਂ ਦੇ ਉੱਤੇ ਪਰਚਾ ਪਵਾਤਾ। ਸਾਰੀ ਰਾਤ ਸਾਨੂੰ ਜੇਲ੍ਹ ਦੇ ਉੱਤੇ ਅੰਦਰ ਰੱਖਿਆ ਜੀ। ਅਸੀਂ ਕਹਿੰਦੇ ਵੀ ਸਿੱਧਾ ਇਹ ਸਸਪੈਂਡ ਹੋ ਗਈ, ਅਸੀਂ ਇਹੀ ਚਾਹੁੰਦੇ ਹਾਂ ਬਸ।
ਤੇ ਜਿਹੜਾ ਪਰਚਾ ਕੈਂਸਲ।
ਪਰਚਾ ਜਿਹੜਾ ਸਾਡਾ ਉਹ ਕੈਂਸਲ ਕੀਤਾ ਜਾਵੇ, ਨਜਾਇਜ਼ ਜਿਹੜਾ ਸਾਡੇ ਤੇ ਹੋਇਆ ਝੂਠਾ ਉਹ ਕੈਂਸਲ ਹੋਇਆ, ਅਸੀਂ ਇਨਸਾਫ ਚਾਹੁੰਦੇ ਹਾਂ।